ਇੰਨੀਆਂ ਦਾਤਾਂ ਬਖਸ਼ ਦਿੰਦੀਆਂ ਨੇ ਕਿ ਆਹ ਜ਼ਿੰਦਗੀ ਕੀ, ਕਈ ਜਨਮਾਂ ਵਿੱਚ ਤੁਹਾਡੇ ਤੋਂ ਉਹ ਬਖਸ਼ਿਸ਼ਾਂ ਮੁਕਾਈਆਂ ਮੁੱਕਣੀਆਂ ਨਹੀਂ। ਪਰ ਗੱਲ ਇਹ ਹੈ ਕਿ ਸ਼ਰਧਾ ਤੇ ਭਾਵਨਾ ਨਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਦੀ ਸੇਵਾ ਕਰਨੀ ਪੈਣੀ। ਹੁਣ ਗੁਰਮੁਖੋ, ਉਹ ਸਮਾਂ ਨਹੀਂ ਵੀ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਤੁਸੀਂ ਜੰਗਾਂ ਯੁੱਧਾਂ ਵਿੱਚ ਲੜ ਕੇ ਮ- ਸ਼ਹੀਦ ਹੋਣਾ ਹੈ। ਹੁਣ ਤੇ ਆਹੀ ਸੇਵਾ ਹੈ ਕਿ ਜਿਹੜੇ ਗੁਰੂ ਨਾਲੋਂ ਟੁੱਟ ਗਏ ਨੇ, ਜਿਨ੍ਹਾਂ ਨੇ ਅਜੇ ਪੂਰੇ ਗੁਰੂ ਨੂੰ ਆਪਣਾ ਆਪ ਸਮਰਪਿਤ ਨਹੀਂ ਕੀਤਾ, ਪੂਰੇ ਗੁਰੂ ਨੂੰ ਧਾਰਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਪ੍ਰੇਰ ਕੇ, ਉਹਨਾਂ ਨੂੰ ਸਮਝਾ ਕੇ ਇੱਕ ਵਾਰੀ ਗੁਰੂ ਕੇ ਜਹਾਜ਼ੇ ਚੜ੍ਹਾ ਦਈਏ, ਫਿਰ ਬਾਜਾਂ ਵਾਲੇ ਪ੍ਰੀਤਮ ਦੀ ਕਿਰਪਾ ਹੋਣੀ ਹੈ, ਹਮੇਸ਼ਾ ਜ਼ਿੰਦਗੀ ਵਿੱਚ ਉਹਨਾਂ ਦੇ ਆਨੰਦ ਬਣਿਆ ਰਹਿਣਾ। ਸੋ ਆਓ ਪੰਜ ਤਰੀਕ ਨੂੰ ਵੱਧ ਚੜ੍ਹ ਕੇ ਵੀਰ, ਬਜ਼ੁਰਗ, ਮਾਵਾਂ, ਭੈਣਾਂ ਜਿਨ੍ਹਾਂ ਨੇ ਅਜੇ ਤੱਕ ਵੀ ਗੁਰੂ ਕਾ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ, ਬਾਜਾਂ ਵਾਲੇ ਪ੍ਰੀਤਮ ਨੂੰ ਇਹ ਨਹੀਂ ਕਹਿ ਸਕਦੇ ਜਿਹੜੇ ਕਿ ਦਾਤਾ ਜੀ ਸਾਡੇ ਲਈ ਕੀਤੀਆਂ ਕੁਰਬਾਨੀਆਂ, ਉਹ ਕੁਰਬਾਨੀਆਂ ਨੂੰ ਸਮਰਪਿਤ ਹੁੰਦੇ ਆ ਅਸੀਂ ਤੁਹਾਡਾ ਹੀ ਦਿੱਤੀ ਸਿੱਖੀ ਦੀ ਦਾਤ ਨੂੰ ਪ੍ਰਾਪਤ ਕਰ ਲਿਆ। ਉਹ ਭਾਈ ਜ਼ਰੂਰ ਗੁਰੂ ਕੇ ਜਹਾਜ਼ੇ ਚੜ੍ਹ ਕੇ ਬਾਜਾਂ ਵਾਲੇ ਪ੍ਰੀਤਮ ਦੀ ਗੋਦ ਵਿੱਚ ਬਿਰਾਜਮਾਨ ਹੋਵੋ, ਬਾਜਾਂ ਵਾਲੇ ਪ੍ਰੀਤਮ ਦੇ ਪੁੱਤਰ ਤੇ ਧੀਆਂ ਬਣੋ। ਇਹ ਬੇਨਤੀ ਅੱਜ ਦੀ ਵਿਸ਼ੇਸ਼ ਹੈ। ਉਸ ਤੋਂ ਬਾਅਦ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਇਸ ਮਹਾਨ ਸਮਾਗਮ ਵਿੱਚ ਹਾਜ਼ਰੀਆਂ ਲਵਾਈਆਂ ਨੇ, ਸਮੇਂ ਤੋਂ ਸਮਾਂ ਕੱਢਿਆ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ। ਪ੍ਰਬੰਧਕਾਂ ਵੱਲੋਂ, ਬਾਬਾ ਜੀ ਵੱਲੋਂ, ਦਾਸ ਵੱਲੋਂ, ਜਥੇ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਹੁੰਚਣ ਦੀ ਜਿਉਂ ਆਇਆਂ ਆਖਿਆ ਜਾਂਦਾ ਹੈ। ਤੇ ਨਾਲ ਹੀ ਮੈਂ ਬੇਨਤੀ ਕਰੂੰ, ਸਾਰੇ ਜਾਣੇ ਹੁਣ ਦੋ ਮਿੰਟ ਲਈ ਚੌਂਕੜੇ ਮਾਰੋ। ਆਪਾਂ ਸਤਿਗੁਰਾਂ ਦੇ ਆਗਮਨ ਪੁਰਬ ਨੂੰ ਸਮਰਪਿਤ ਦੋ ਸ਼ਬਦ ਗਾਇਨ ਕਰਨੇ ਆ, ਸਿਮਰਨ ਕਰਨਾ ਹੈ। ਨਾਲ ਨਾਲ ਸਾਰਿਆਂ ਨੇ ਬੋਲਣਾ, ਇੱਕ ਇੱਕ ਵਾਰੀ ਪੰਕਤੀ ਦਾਸ ਬੋਲੇਗਾ, ਉਹੀ ਪੰਕਤੀ ਤੁਸੀਂ ਸਾਰਿਆਂ ਨੇ ਬੋਲਣੀ ਹੈ। ਆਓ ਪਿਆਰ ਨਾਲ, ਜੇ ਤੁਸੀਂ ਨਾਲ ਬੋਲੋਗੇ ਮੈਂ ਸਮਝੂੰਗਾ ਵੀ ਤੁਸੀਂ ਇੱਥੇ ਆਓਗੇ, ਮੇਰੇ ਆਉਣ ਤੇ ਖੁਸ਼ੀ ਮਨਾਈ ਹੈ। ਜੇ ਤੁਸੀਂ ਬੋਲੋਗੇ ਨਹੀਂ, ਮੈਂ ਸਮਝੂੰਗਾ ਵੀ ਮੈਂ ਤੁਹਾਨੂੰ ਕੋਈ ਡਿੱਕਾ ਲਾਤਾ, ਤੁਸੀਂ ਜਾਂ ਤੇ ਫਿਰ ਲੰਗਰ ਛਕਣ ਕਰੀਏ ਲੇਟ ਹੋ ਤੇ ਜਾਂ ਫਿਰ ਹੋਰ ਗੱਲਬਾਤ ਹੈ। ਇਸ ਕਰਕੇ ਜੇ ਚਾਹੁੰਦੇ ਹੋ, ਮੈਂ ਤੁਹਾਡੀ ਖੁਸ਼ੀ ਦੇਖਣਾ ਚਾਹੁੰਦਾ ਤੇ ਤੁਸੀਂ ਸਾਰਿਆਂ ਨੇ ਉੱਚੀ ਉੱਚੀ ਬੋਲਣਾ ਸ਼ਬਦ ਵਿੱਚ। ਪਹਿਲਾਂ ਆਓ ਪਿਆਰ ਨਾਲ ਸਿਮਰਨ ਕਰੀਏ ਸਾਰੇ ਜਾਣੇ ਜੁੜੋ ਸ਼ਬਦ ਵਿੱਚ। ਪਿਆਰ ਨਾਲ ਆਖੋ ਜੀ, ਵਾਹਿਗੁਰੂ।